ਦੋਸਤੋ, ਅੱਜ ਦੇ ਇਹ ਸ਼ੋਅ ਵਿੱਚ ਸਤਨਾਮ ਸਿੰਘ ਚਾਹਲ ਵੱਲੋਂ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਆਪਾਂ ਇਹ ਸ਼ੋਅ ਦੇ ਵਿੱਚ ਜਿੱਥੇ ਸਰਦਾਰ ਬਿਕਰਮ ਸਿੰਘ ਮਜੀਠੀਆ ਬਾਰੇ ਗੱਲਬਾਤ ਕਰਾਂਗੇ, ਉੱਥੇ ਪੰਜਾਬ ਦੇ ਵਿੱਚ Congress ਪਾਰਟੀ ਵਿੱਚ ਵੱਧ ਰਹੀ ਧੜੇਬੰਦੀ ਸੰਬੰਧੀ ਵੀ ਗੱਲਬਾਤ ਕਰਾਂਗੇ। ਲੇਕਿਨ ਸਭ ਤੋਂ ਪਹਿਲਾਂ ਅੱਜ ਦੀ ਜਿਹੜੀ ਖਬਰ ਚੱਲ ਰਹੀ ਆ ਮੀਡੀਆ ਦੇ ਵਿੱਚ, ਉਸ ਸੰਬੰਧੀ ਆਪਾਂ ਗੱਲਬਾਤ ਸ਼ੁਰੂ ਕਰਦੇ ਹਾਂ। ਸਰਦਾਰ ਬਿਕਰਮਜੀਤ ਸਿੰਘ ਜੀ ਮਜੀਠੀਆ ਔਰ ਇਹਦੇ ਬਾਰੇ ਸਾਰੇ ਭਾਗ ਲੈਣ ਦੇ ਲਈ, ਇਸ ਵਿਚਾਰ ਚਰਚਾ ਵਿੱਚ ਭਾਗ ਲੈਣ ਲਈ ਸਾਡੇ ਨਾਲ ਕੈਨੇਡਾ ਤੋਂ ਜੁੜ ਚੁੱਕੇ ਹਨ ਪ੍ਰਸਿੱਧ ਪੱਤਰਕਾਰ ਸਰਦਾਰ ਜਗਦੀਪ ਸਿੰਘ ਜੀ। ਸਭ ਤੋਂ ਪਹਿਲਾਂ ਉਹਨਾਂ ਨੂੰ ਆਪਾਂ ਜੀ ਆਇਆਂ ਕਹਿੰਦੇ ਹਾਂ, ਫਿਰ ਆਪਾਂ ਉਹਨਾਂ ਨੂੰ ਸਵਾਲ ਜਵਾਬ ਕਰਦੇ ਹਾਂ। ਸਰਦਾਰ ਜਗਦੀਪ ਸਿੰਘ ਜੀ, ਜੀ ਆਇਆਂ ਤੁਹਾਨੂੰ ਇਹ ਸ਼ੋਅ ਦੇ ਵਿੱਚ। ਹਾਂਜੀ।
ਚਾਹਲ ਸਾਹਿਬ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਧੰਨਵਾਦ ਤੁਹਾਡਾ।
ਅੱਛਾ, ਇਹ ਖਬਰ ਤਾਂ ਸਾਰੀ ਦੁਨੀਆ ਵਿੱਚ ਇੱਕ ਜੰਗਲ ਦੀ ਅੱਗ ਵਾਂਗੂ ਫੈਲੀ ਹੋਈ ਆ ਕਿ ਸਰਦਾਰ ਬਿਕਰਮਜੀਤ ਸਿੰਘ ਜੀ ਮਜੀਠੀਆ, ਜਿਹੜੇ ਕਿ ਸਾਬਕਾ ਮੰਤਰੀ ਵੀ ਹਨ, ਸ਼੍ਰੋਮਣੀ akali dal ਦੇ ਜਨਰਲ ਸੈਕਟਰੀ ਵੀ ਹਨ, ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਆ ਉਹਨਾਂ ਦੇ ਘਰ ਦੇ ਵਿੱਚੋਂ ਹੀ। ਉਹਦੇ ਬਾਰੇ ਤੁਸੀਂ ਕੋਈ ਅਪਡੇਟ ਦਿਓ ਆਪਣੇ ਸੁਣਨ ਵਾਲਿਆਂ ਲਈ।
ਚਾਹਲ ਸਾਹਿਬ, ਇਹ ਜਿਵੇਂ ਸਾਰਿਆਂ ਨੇ ਵੀਡੀਓ 'ਚ ਦੇਖ ਹੀ ਲਿਆ ਕਿ ਵਿਜੀਲੈਂਸ ਨੇ ਇੱਕ ਪਰਚਾ ਦਰਜ ਕੀਤਾ ਹੈ। ਉਹਦੇ ਵਿੱਚ ਦੋ ਟ੍ਰਾਂਜੈਕਸ਼ਨਸ ਨੇ ਜਿਹੜੀਆਂ ਕਿ 100 ਕਰੋੜ ਤੋਂ ਵੱਧ ਦੀਆਂ ਹੋਈਆਂ ਨੇ। ਟੋਟਲ ਲਗਭਗ 236 36 ਦੇ ਆਸ-ਪਾਸ ਕਰੋੜ ਦਾ ਜਿਹੜੀ ਟ੍ਰਾਂਜੈਕਸ਼ਨ ਹੈ, ਜਿਹਦੇ ਵਿੱਚ ਇਹ ਕਿਹਾ ਗਿਆ ਕਿ ਇਲੀਗਲ ਟ੍ਰਾਂਜੈਕਸ਼ਨਸ ਨੇ। ਇਨਕੁਆਇਰੀ ਹੋਈ ਹੈ ਤੇ ਹਾਂਜੀ, ਉਹਦੇ ਵਿੱਚ ਇਹ ਗੱਲ ਕਹੀ ਹੈ ਕਿ ਜਿਹੜੇ ਇਹ ਪੈਸਾ ਬਣਾਇਆ ਗਿਆ, ਇਹ ਇਲੈਜੀਟੀਮੇਟ ਤਰੀਕੇ ਨਾਲ ਬਣਾਇਆ ਗਿਆ।
ਅੱਛਾ ਜੀ।
ਸੋ ਉਹਦੇ ਵਿੱਚ ਇਹ ਵੀ ਐਲੀਗੇਸ਼ਨ ਲੱਗੇ ਆ ਜੀ ਵੀ ਇਹ ਕਿਸ ਤਰ੍ਹਾਂ ਪੈਸਾ ਬਣਿਆ, ਡਰੱਗਸ ਵਾਲਾ ਮਾਮਲਾ ਜੀ, ਉਹ ਕਾਫੀ ਕੁਝ ਕਿਹਾ ਗਿਆ ਹੈ ਤੇ ਵਿਜੀਲੈਂਸ ਨੇ ਪਰਚਾ ਕੀਤਾ, ਪਰ ਫਿਲਹਾਲ ਜਿਹੜਾ ਫਾਈਨੈਂਸ਼ੀਅਲ ਫਰਾਡ ਜਿਹੜਾ ਦੱਸਿਆ ਗਿਆ। ਸੋ ਮਜੀਠੀਆ, ਬਿਕਰਮ ਸਿੰਘ ਮਜੀਠੀਆ ਜਿਹੜੇ akali dal ਦੇ ਸੀਨੀਅਰ ਲੀਡਰ ਨੇ ਤੇ ਕਾਫੀ ਵੋਕਲ ਵੀ ਨੇ ਇਹਦੇ ਖਿਲਾਫ, ਆਮ ਆਦਮੀ ਪਾਰਟੀ ਜਿਹੜੀ ਪੰਜਾਬ ਦੀ, ਉਹਦੇ ਖਿਲਾਫ ਪੰਜਾਬ ਦੇ ਵਿੱਚ। ਤੇ ਇਲੈਕਸ਼ਨ ਤੋਂ ਪਹਿਲਾਂ ਹੀ, ਜਿਹੜਾ ਲੁਧਿਆਣਾ ਦੇ ਬਾਈ ਇਲੈਕਸ਼ਨ ਹੋਇਆ, ਉਹ ਤੋਂ ਪਹਿਲਾਂ ਉਹਨਾਂ ਨੇ ਇੱਕ ਮੰਤਰੀ ਜਿਹੜੇ bhagwant maan ਕੈਬਨਿਟ ਦੇ ਵਿੱਚ ਮੰਤਰੀ ਨੇ ਡਾਕਟਰ ਰਵਜੋਤ ਸਿੰਘ, ਉਹਨਾਂ ਦੀ ਇੱਕ ਬੜੀ ਆਪੱਤੀਜਨਕ ਵੀਡੀਓ ਵੀ ਉਹਨਾਂ ਨੇ ਕਿਹਾ ਸੀ ਕਿ ਨਸ਼ਰ ਕੀਤੀ ਸੀਗੀ। ਸੋ ਉਹ ਇਹ ਕਹਿ ਰਹੇ ਆ ਕਿ ਜਿਹੜਾ ਇਹ ਸਾਰਾ ਕੁਝ ਕੀਤਾ ਗਿਆ ਹੈ, ਇਹ ਪੋਲੀਟੀਕਲ ਵੈਂਡੇਟਾ ਦੇ ਤਹਿਤ ਕੀਤਾ ਗਿਆ। ਤੇ ਦੂਸਰਾ ਉਹਨਾਂ ਨੇ ਇਹ ਵੀ ਗੱਲ ਜਿਹੜੀ ਕਿ ਜਦੋਂ ਉੱਥੇ ਵਿਜੀਲੈਂਸ ਦੀ ਟੀਮ ਉਹਨਾਂ ਨੂੰ ਅਰੈਸਟ ਕਰਨ ਵਾਸਤੇ ਪਹੁੰਚੀ ਉਹਨਾਂ ਦੇ ਘਰੇ ਅੰਮ੍ਰਿਤਸਰ ਦੇ ਵਿੱਚ, ਜਿਹੜੀ ਉਹਨਾਂ ਦੀ ਰਿਹਾਇਸ਼ ਸੀ ਪ੍ਰਾਈਵੇਟ, ਤਾਂ ਉੱਥੇ ਬਿਕਰਮ ਸਿੰਘ ਮਜੀਠੀਆ ਨੇ ਇਹ ਗੱਲ ਕਹੀ ਹੈ ਕਿ ਮੈਨੂੰ ਤਾਂ ਪਹਿਲਾਂ ਹੀ ਪਤਾ ਸੀ ਕਿ ਇਹਨਾਂ ਨੇ ਮੈਨੂੰ ਫੜਨਾ। ਸੋ ਉਹਨਾਂ ਦਾ ਇਹ ਕਹਿਣਾ ਹੈ ਕਿ ਜਿਹੜਾ ਅਸੀਂ ਇਹ ਪੋਲੀਟੀਕਲ ਇੱਕ ਸਾਡੇ ਖਿਲਾਫ ਇੱਕ ਵੈਂਡੇਟਾ ਜਿਹੜੀ ਸਰਕਾਰ ਕਰ ਰਹੀ ਹੈ, ਕਿਉਂਕਿ ਅਸੀਂ ਜਿਹੜੀ ਆ ਇਹ ਸਰਕਾਰ ਦੇ ਖਿਲਾਫ ਬੋਲਦੇ ਹਾਂ।
ਹਾਂਜੀ।
ਪਰੰਤੂ ਉਸ ਤੋਂ ਬਾਅਦ ਵੀ ਚਾਹਲ ਸਾਹਿਬ, ਇਹਦੇ ਵਿੱਚ ਦੋ ਤਿੰਨ ਚੀਜ਼ਾਂ ਜਿਹੜੀਆਂ ਹੋਰ ਸਿਗਨੀਫੀਕੈਂਟ ਹੋਈਆਂ ਨੇ। ਪਹਿਲੀ ਗੱਲ ਤਾਂ ਇਹ ਹੈ ਕਿ ਆਮ ਆਦਮੀ ਪਾਰਟੀ ਦੇ ਅੰਮ੍ਰਿਤਸਰ ਤੋਂ ਇੱਕ ਐਮਐਲਏ ਨੇ ਕੁੰਵਰ ਵਿਜੇ ਪ੍ਰਤਾਪ ਸਿੰਘ। ਕੁੰਵਰ ਵਿਜੇ ਪ੍ਰਤਾਪ ਸਿੰਘ ਫਾਰਮਰ ਆਈਪੀਐਸ ਆਫੀਸਰ ਵੀ ਨੇ ਤੇ ਵੱਡੇ ਵੱਡੇ ਕੇਸਾਂ ਦੇ ਵਿੱਚ ਉਹ ਜਾਂਚ ਦੇ ਜਿਹੜੇ ਅਧਿਕਾਰੀ ਵੀ ਰਹੇ ਨੇ।
ਹਾਂਜੀ। ਹੂੰ ਹੂੰ।
ਸੋ ਉਹਨਾਂ 'ਚ ਡਰੱਗਸ ਵਾਲਾ ਮਾਮਲਾ ਵੀ ਇੱਕ ਸੀਗਾ, ਬੇਅਦਬੀ ਵਾਲੇ ਮਾਮਲਿਆਂ ਦੇ ਵਿੱਚ ਵੀ ਰਹੇ ਨੇ ਉਹ। ਸੋ ਉਹਨਾਂ ਦਾ ਸਭ ਤੋਂ ਪਹਿਲਾਂ ਜਿਹੜਾ ਪ੍ਰਤੀਕਰਮ ਉਹਨਾਂ ਦਾ ਆਇਆ ਸੀਗਾ, ਉਹਨਾਂ ਨੇ ਇਹ ਗੱਲ ਕਹੀ ਸੀ ਕਿ ਮੇਰੇ ਬਿਕਰਮ ਮਜੀਠੀਆ ਦੇ ਨਾਲ ਵਿਚਾਰਕ ਮਤਭੇਦ ਹੈਗੇ ਨੇ, ਪਰੰਤੂ ਜਿਸ ਤਰ੍ਹਾਂ ਉਹਨਾਂ ਦੀ ਅਰੈਸਟ ਕੀਤੀ ਗਈ ਹੈ ਉਹ ਗਲਤ ਹੈ। ਇਹ ਪਹਿਲਾ ਬਿਆਨ ਸੀ, ਇਹ ਪਹਿਲਾ ਬਿਆਨ ਸੀ।
ਉਹ ਗਲਤ ਹੈ।
ਉਸ ਤੋਂ ਬਾਅਦ ਫਿਰ Congress ਦੇ Sukhpal Singh Khaira, leader of opposition Pratap Singh Bajwa, even ਜਿਹੜੇ bjp ਦੇ ਪੰਜਾਬ ਦੇ ਪ੍ਰਧਾਨ ਨੇ ਸੁਨੀਲ ਜਾਖੜ, ਉਹਨਾਂ ਨੇ ਵੀ ਬਿਕਰਮ ਸਿੰਘ ਮਜੀਠੀਆ ਦੇ ਹੱਕ ਦੇ ਵਿੱਚ ਜਿਹੜਾ ਬੋਲਿਆ ਕਿ ਇਹ ਗਲਤ ਹੋਇਆ। ਸੋ ਫਿਲਹਾਲ ਤਾਂ ਜਿਹੜਾ ਇਹ ਪੂਰਾ ਦਾ ਪੂਰਾ ਕੇਸ ਹੈ, ਮੈਨੂੰ ਲੱਗਦਾ ਕਿ ਆਮ ਆਦਮੀ ਪਾਰਟੀ ਨੇ ਕੇਸ ਦਰਜ ਕਰਾ, ਆਮ ਆਦਮੀ ਪਾਰਟੀ ਦੇ ਉੱਤੇ ਦੋਸ਼ ਲੱਗੇ ਕਿ ਇਹਨਾਂ ਨੇ ਕੇਸ ਦਰਜ ਕਰਾਇਆ, ਵਿਜੀਲੈਂਸ ਨੇ ਕੇਸ ਦਰਜ ਕੀਤਾ। ਤੇ ਪਰੰਤੂ ਇਹ ਜਿਹੜੀ ਸਿਆਸੀ ਹਲਕਿਆਂ ਦੇ ਵਿੱਚ ਇਹ ਇੱਕ ਵੱਡੀ ਗੱਲ ਚੱਲ ਰਹੀ ਹੈ ਕਿ ਇੱਕ ਜਿਹੜਾ ਇਹ ਉਲਟਾ ਪੈ ਗਿਆ ਦਾ।
ਹਾਂਜੀ।
ਬੇਸਿਕਲੀ ਇਹ ਸੀ ਵੀ ਸਵੇਰੇ ਸਵੇਰੇ ਬਿਕਰਮ ਮਜੀਠੀਆ ਨੂੰ ਘਰੋਂ ਚੱਕਿਆ ਜਾਏਗਾ ਤੇ ਉਸ ਤੋਂ ਬਾਅਦ ਸ਼ਾਇਦ ਜਿਹੜੀ ਸੋਸ਼ਲ ਮੀਡੀਆ ਤੇ ਟਰੈਕਸ਼ਨ ਮਿਲੇ, ਪਰੰਤੂ ਉਹ ਸ਼ਾਇਦ ਕਿਸੇ ਨੂੰ ਇੰਨੀ ਉਮੀਦ ਨਹੀਂ ਸੀ ਕਿ ਜਿਹੜੀ ਆਪੋਜੀਸ਼ਨ ਵੀ ਇੰਨੀ ਸਪੋਰਟ ਦੇ ਵਿੱਚ ਬਿਕਰਮ ਮਜੀਠੀਆ ਦੇ ਖੜੇਗੀ। ਪਹਿਲਾ ਬਿਆਨ ਤਾਂ ਬਲਕਿ ਕੁੰਵਰ ਵਿਜੇ ਪ੍ਰਤਾਪ ਸਿੰਘ ਹੋਰਾਂ ਦਾ ਆਇਆ ਸੀਗਾ। ਸੋ ਇਹ ਇੱਕ ਬੜਾ ਸਿਗਨੀਫੀਕੈਂਟ ਜਿਹੜੀ ਡਿਵੈਲਪਮੈਂਟ ਹੋਈ ਹੈ। ਬਿਕਰਮ ਮਜੀਠੀਆ ਉੱਤੇ ਪਹਿਲਾਂ Kejriwal ਸਾਹਿਬ ਨੇ ਵੀ ਇੱਕ ਵਾਰ ਦੋਸ਼ ਲਾਇਆ ਸਨ, ਪਰੰਤੂ ਬਾਅਦ 'ਚੋਂ ਫਿਰ ਕੋਰਟ ਦੇ ਵਿੱਚ ਚਲੇ ਗਏ ਸਨ, ਮਾਨਹਾਨੀ ਦਾ ਕੇਸ ਕੀਤਾ ਸੀ ਉਹਨਾਂ ਨੇ 2000 ਜਦੋਂ 17 ਵਾਲੇ ਇਲੈਕਸ਼ਨ ਸੀ ਉਹਨਾਂ ਦਿਨਾਂ ਦੇ ਵਿੱਚ। ਉਸ ਤੋਂ ਬਾਅਦ ਫਿਰ ਉਹਨਾਂ ਨੇ ਜਿਹੜਾ ਅਪੋਲੋਜਾਈਜ਼ ਕੀਤਾ ਸੀਗਾ। ਸੋ ਇਹ ਇਹਨਾਂ ਦਾ ਜਿਹੜਾ ਕਾਫੀ ਦੇਰ ਤੋਂ ਰੌਲਾ ਚੱਲਦਾ ਆ ਰਿਹਾ ਸੀ। ਬਿਕਰਮ ਮਜੀਠੀਆ ਬਿਲਕੁਲ ਇਹਦੇ ਵਿੱਚ ਕੋਈ ਸ਼ੱਕ ਵਾਲੀ ਗੱਲ ਨਹੀਂ, ਬਿਕਰਮ ਮਜੀਠੀਆ ਕਾਫੀ ਦੇਰ ਤੋਂ ਸਰਕਾਰ ਦੇ ਖਿਲਾਫ ਬੋਲਦੇ ਆ ਰਹੇ ਨੇ, ਲਗਾਤਾਰ ਬੋਲਦੇ ਰਹੇ ਨੇ। ਇਹਦੇ ਵਿੱਚ ਕਿਸੇ ਤੋਂ ਕੋਈ ਗੱਲ ਲੁਕੀ ਨਹੀਂ ਹੈਗੀ। ਉਹ bhagwant maan ਦੇ ਖਿਲਾਫ ਵੀ ਬੋਲਦੇ ਨੇ, bhagwant maan ਸਰਕਾਰ ਦੇ ਵਿੱਚ ਜਿਹੜੇ ਕੈਬਨਿਟ ਮਿਨਿਸਟਰਸ ਨੇ ਉਹਨਾਂ ਦੇ ਖਿਲਾਫ ਵੀ ਬੋਲਦੇ ਨੇ, ਕਈ ਮੁੱਦਿਆਂ ਤੇ ਬੋਲਦੇ ਨੇ ਔਰ ਲਗਾਤਾਰ ਬੋਲਦੇ ਨੇ।
ਹਾਂਜੀ।
ਸੋ ਇਹ ਗੱਲ ਤਾਂ ਝੁਠਲਾਈ ਨਹੀਂ ਜਾ ਸਕਦੀ।
ਹਾਂਜੀ।
ਪਰੰਤੂ ਹੁਣ ਇਸ FIR ਦੀ ਸੱਚਾਈ ਕੀ ਹੈ, FIR ਦੇ ਵਿੱਚ ਕੀ ਕੀ ਉਹਦੀਆਂ ਫਾਈਂਡਿੰਗਸ ਨੇ, ਇਹ ਹੁਣ ਆਪਣਾ ਚਾਹਲ ਸਾਹਿਬ, ਇਹ ਪਹਿਲਾਂ ਤਾਂ ਜਿਹੜਾ ਹੁਣ ਕੇਸ ਦਰਜ ਹੋ ਗਿਆ FIR, ਉਸ ਤੋਂ ਬਾਅਦ ਇਸ ਕੇਸ ਦੇ ਵਿੱਚ ਹੁਣ ਰਿਮਾਂਡ ਹੋਏਗਾ। ਰਿਮਾਂਡ ਤੋਂ ਬਾਅਦ ਹੁਣ ਦੇਖਣਾ ਇਹ ਹੋਏਗਾ ਕਿ ਫਿਰ ਵਿਜੀਲੈਂਸ ਇਹਦੇ ਵਿੱਚ ਚਲਾਨ ਪੇਸ਼ ਕਰਦੀ ਹੈ ਕਿ ਨਹੀਂ ਕਰਦੀ। ਸੋ ਕਿਉਂਕਿ ਪਹਿਲਾਂ ਵੀ ਇਹ ਗੱਲ ਕਹੀ ਗਈ ਸੀ ਕਿ ਜਦੋਂ ਬਿਕਰਮ ਮਜੀਠੀਆ ਦੇ ਪਹਿਲਾਂ ਜਿਹੜਾ ਪਰਚਾ ਦਰਜ ਹੋਇਆ ਸੀ NDPS ਦਾ, ਚੰਨੀ ਗਵਰਨਮੈਂਟ ਦੇ ਟਾਈਮ ਦੇ ਵਿੱਚ ਦਰਜ ਕੀਤਾ ਗਿਆ ਸੀ ਉਹ, ਉਹਦੇ ਵਿੱਚ ਇਹ ਕਿਹਾ ਗਿਆ ਸੀ ਜਦੋਂ ਬਿਕਰਮ ਮਜੀਠੀਆ ਨੇ ਜ਼ਮਾਨਤ ਲਾਈ ਸੀ, ਹਾਈ ਕੋਰਟ ਦੇ ਵਿੱਚ ਜ਼ਮਾਨਤ ਲਾਈ ਸੀ, ਉਹਦੇ ਵਿੱਚ ਉਦੋਂ ਸਰਕਾਰ, ਉਦੋਂ ਜਿਹੜਾ ਪ੍ਰੋਸੀਕਿਊਸ਼ਨ ਸੀ, ਮਤਲਬ ਜਿਹੜੀ ਇਨਵੈਸਟੀਗੇਟਿੰਗ ਏਜੰਸੀ ਹੁੰਦੀ ਹੈ, ਉਹਨਾਂ ਨੇ ਇਹ ਗੱਲ ਕਹੀ ਸੀ ਕਿ ਸਾਨੂੰ ਲੋੜ ਨਹੀਂ ਹੈ ਜਾਂਚ ਦੇ ਵਿੱਚ ਇਹਨਾਂ ਦੀ।
ਹਾਂਜੀ।
ਸੋ ਜਿਸ ਦੇ ਬੇਸਿਸ ਤੇ ਉਹਨਾਂ ਦੀ ਬੇਲ ਹੋ ਗਈ ਸੀ ਪੰਜਾਬ ਹਰਿਆਣਾ ਹਾਈ ਕੋਰਟ। ਉਸ ਤੋਂ ਬਾਅਦ ਤੋਂ ਬਾਹਰ ਸਨ ਉਹ।
ਹਾਂਜੀ।
ਤੇ ਫਿਰ ਹੁਣ ਉਹਨਾਂ ਦੇ ਜਿਹੜੇ ਸਿਆਸੀ ਵਿਰੋਧੀ ਨੇ ਆਮ ਆਦਮੀ ਪਾਰਟੀ ਦੇ, ਉਹ ਇਹ ਕਹਿ ਰਹੇ ਆ ਕਿ ਜਦੋਂ ਉਦੋਂ ਲੋੜ ਨਹੀਂ ਸੀ ਤੇ ਹੁਣ ਫਿਰ ਇਹੋ ਜਿਹੀ ਕਿਹੜੀ ਗੱਲ ਹੋ ਗਈ ਕਿ ਹਾਂਜੀ, ਪਰੰਤੂ ਸਰਕਾਰ ਕਹਿੰਦੀ ਵੀ ਸਾਡਾ ਕੋਈ ਹੱਥ ਨਹੀਂ, ਇਹ ਤਾਂ ਵਿਜੀਲੈਂਸ ਬਿਊਰੋ ਜਾਂਚ ਕਰ ਰਹੀ, ਉਹਨਾਂ ਨੂੰ ਕੁਝ ਮਿਲਿਆ ਹੋਣਾ, ਉਹਨੇ ਪਰਚਾ ਦਰਜ ਕੀਤਾ, ਜਿਸ ਤੋਂ ਬਾਅਦ ਅਰੈਸਟ ਕੀਤੀ ਗਈ ਹੈ।
ਹੁਣ ਕਿਉਂ ਆ ਗਈ ਆ?
ਸੋ ਇਹ ਦੋਨੋਂ ਹੀ ਸਾਰੀਆਂ ਗੱਲਾਂ ਚੱਲ ਰਹੀਆਂ।
ਜਗਦੀਪ ਜੀ, ਗੱਲ ਇਹ ਆ ਵੀ ਬਿਕਰਮ ਮਜੀਠੀਆ ਜਿਹੜਾ ਉਹ ਦੋਸ਼ੀ ਆ, ਨਹੀਂ ਦੋਸ਼ੀ ਆ, ਉਹਦੇ ਉੱਤੇ ਦੋਸ਼ ਸਾਬਤ ਹੁੰਦੇ ਆ, ਨਹੀਂ ਸਾਬਤ ਹੁੰਦੇ, ਇਸ ਗੱਲ ਦਾ ਨਿਰਣਾ ਤੇ ਕੋਰਟ ਕਰੇਗੀ ਨਾ, ਉਹ ਅਦਾਲਤ ਇਸ ਗੱਲ ਦਾ ਫੈਸਲਾ ਕਰੂਗੀ। ਲੇਕਿਨ ਜਿਸ ਤਰੀਕੇ ਦੇ ਨਾਲ ਉਹਦੇ ਘਰ ਦੇ ਵਿੱਚ ਚਿੱਟੇ ਕੱਪੜਿਆਂ ਦੇ ਵਿੱਚ ਵਿਜੀਲੈਂਸ ਦਾਖਲ ਹੋਈ ਆ, ਉਹ ਬਿਲਕੁਲ ਗਲਤ ਤਰੀਕੇ ਦੇ ਨਾਲ ਉਹਦੇ ਘਰ ਦੇ ਵਿੱਚ ਦਾਖਲ ਹੋਈ ਆ ਔਰ ਉਹਨੂੰ ਇਸ ਗੱਲ ਦੀ ਜਾਣਕਾਰੀ ਨਹੀਂ ਦਿੱਤੀ ਗਈ ਵੀ ਅਸੀਂ ਤੇਰੇ ਘਰ ਦੀ ਤਲਾਸ਼ੀ ਲੈਣ ਲਈ ਆ ਰਹੇ ਹਾਂ। ਔਰ ਈਵਨ ਉਹਦੀ ਘਰ ਵਾਲੀ ਇੱਕ ਪੋਲੀਟੀਕਲ ਸਟੇਟਸ ਰੱਖਦੀ ਆ, ਉਹ ਆਪ ਖੁਦ ਵੀ ਐਮਐਲਏ ਆ, ਉਹਨਾਂ ਦਾ ਆਪਣਾ ਕੋਈ ਪਬਲਿਕ ਸਟੇਟਸ ਆ, ਲੇਕਿਨ ਫਿਰ ਵੀ ਉਹਨਾਂ ਨੂੰ ਇਤਲਾਹ ਨਾ ਦੇਣੀ ਜਾਂ ਉਹਨਾਂ ਨੂੰ ਜਾਣਕਾਰੀ ਨਾ ਦੇਣੀ, ਇਹ ਵੀ ਇੱਕ ਕਾਨੂੰਨ ਦੀ ਔਰ ਮੈਂ ਕਹੂੰਗਾ ਕਿ ਇੱਕ ਪੋਲੀਟੀਕਲ ਤੌਰ ਦੇ ਉੱਤੇ ਉਹਨਾਂ ਨਾਲ ਇੱਥੋਂ ਤੱਕ ਬਹੁਤ ਜ਼ਿਆਦਤੀ ਹੋਈ ਆ ਕਿ ਵਿਜੀਲੈਂਸ ਨੇ ਇਸ ਕਾਨੂੰਨ ਦੀ ਪਾਲਣਾ ਨਹੀਂ ਕੀਤੀ ਕਿ ਉਹਨਾਂ ਨੂੰ ਜਾਣਕਾਰੀ ਦਿੱਤੀ ਜਾਵੇ। ਕੀ ਕਹਿਣਾ ਤੁਹਾਡਾ ਇਸ ਬਾਰੇ?
ਚੱਲ ਸਾਹਿਬ, ਇਹ ਨਾ ਆਪਾਂ ਨੂੰ ਟੈਕਨੀਕਲੀ ਦੇਖਣਾ ਪਏਗਾ ਵੀ ਜਿਹੜੀ, ਦੇਖੋ, ਜਦੋਂ ਕੋਈ FIR ਦਰਜ ਹੁੰਦੀ ਹੈ, ਜਦੋਂ ਕਿਸੇ ਆਮ ਬੰਦੇ ਤੇ FIR ਦਰਜ ਹੋ ਜਾਂਦੀ ਹੈ, ਤੇ ਜਦੋਂ ਪੁਲਿਸ ਉਹਨੂੰ ਚੱਕ ਕੇ ਉਹਨੂੰ ਜਾਣਕਾਰੀ ਦੇ ਕੇ ਨਹੀਂ ਅਰੈਸਟ ਕੀਤਾ ਜਾਂਦਾ।
ਅੱਛਾ।
ਇਹ ਤਾਂ ਆਪਾਂ ਮੰਨ ਕੇ ਚੱਲੀਏ ਕਿ ਜਦੋਂ ਕਿਸੇ ਦੇ ਉੱਤੇ ਪਰਚਾ ਦਰਜ ਹੁੰਦਾ ਹੈ ਤੇ ਹੁਣ ਜਿਹੜੇ ਬੰਦੇ ਦੇ ਉੱਤੇ ਪਰਚਾ ਦਰਜ ਹੋਏਗਾ, ਉਹਨੂੰ ਜਾਣਕਾਰੀ ਤਾਂ ਨਹੀਂ ਦਿੱਤੀ ਜਾਏਗੀ। ਹਾਂ, ਉਹਦੇ ਵਿੱਚ ਇਹ ਹੁੰਦਾ ਹੈ ਕਿ ਜੇ ਤੁਹਾਨੂੰ ਜਾਂਚ ਵਿੱਚ ਬੁਲਾਉਣਾ ਤਾਂ ਤੁਹਾਨੂੰ ਸਮਨ ਭੇਜਿਆ ਜਾਂਦਾ ਬਕਾਇਦਾ। ਤੁਹਾਨੂੰ ਜਾਂਚ ਵਿੱਚ ਸ਼ਾਮਲ ਹੋਣ ਵਾਸਤੇ ਬਕਾਇਦਾ ਸਮਨ ਦਿੱਤੇ ਜਾਂਦੇ ਆ, ਉਸ ਤੋਂ ਬਾਅਦ ਤੁਸੀਂ ਜਾਣਾ ਹੁੰਦਾ। ਉਸ ਤੋਂ ਬਾਅਦ ਜੇ ਕਿਸੇ ਨੂੰ ਥੋੜ੍ਹਾ ਜਿਹਾ ਡਰ ਹੋਵੇ, ਉਹ ਆਪਣੀ ਐਂਟੀਸਪੇਟਰੀ ਬੇਲ ਵੀ ਫਾਈਲ ਕਰ ਦਿੰਦਾ ਕਿ ਮੇਰੇ ਤੇ, ਪਹਿਲਾਂ ਪਹਿਲਾਂ ਕਈ ਪੋਲੀਟੀਕਲ ਕੇਸਿਸ 'ਚ ਇੱਦਾਂ ਹੋਇਆ ਕਿ ਐਂਟੀਸਪੇਟਰੀ ਬੇਲਸ ਜਿਹੜੀਆਂ ਉਹਨਾਂ ਨੇ ਪਹਿਲਾਂ ਹੀ ਫਾਈਲ ਕਰਤੀਆਂ ਤਾਂ ਕਿ ਅਰੈਸਟ ਹੋਵੇ, ਫਿਰ ਕੋਰਟ ਉਹਨੂੰ ਟਾਈਮ ਦੇ ਦਿੰਦਾ ਕਿ ਅਗਰ ਇਹਨਾਂ ਦੀ ਅਰੈਸਟ ਪਾਉਣੀ ਹੈ, ਇਹਨਾਂ ਨੂੰ ਇੰਨੇ ਦਿਨ ਦਾ ਟਾਈਮ ਦਿੱਤਾ ਜਾਵੇ।
ਠੀਕ ਹੈ।
ਹਾਂ, ਇਹ ਗੱਲ ਜ਼ਰੂਰ ਹੈ ਕਿ ਇਹ ਆਪਾਂ ਟੈਕਨੀਕੈਲਿਟੀਜ਼ ਇਹਦੇ ਬਾਰੇ ਆਮ ਨਾਟ ਅਵੇਅਰ ਕਿ ਉਹਨਾਂ ਨੂੰ ਦੱਸਣਾ ਚਾਹੀਦਾ ਸੀ ਕਿ ਨਹੀਂ ਦੱਸਣਾ ਚਾਹੀਦਾ ਸੀ। ਦੂਜੀ ਗੱਲ ਵਰਦੀ ਵਾਲੀ ਰਹੀ ਕਿ ਵਰਦੀ ਪਾ ਕੇ ਨਹੀਂ ਗਏ। ਵਿਜੀਲੈਂਸ ਵਰਦੀ ਪਾ ਕੇ ਮੈਨੂੰ ਲੱਗਦਾ ਨਹੀਂ ਕਿਤੇ ਰੇਡ ਕਰਦੀ ਹੈ। ਵਿਜੀਲੈਂਸ ਇੱਕ ਅਲੱਗ ਤੋਂ ਵਿੰਗ ਹੈ punjab police ਦਾ। ਨੋ ਡਾਊਟ ਵਰਦੀ ਵਾਲੇ ਬੰਦੇ ਵੀ ਨਾਲ ਜਾਣੇ ਚਾਹੀਦੇ ਆ। ਵੂਮਨ ਕਾਂਸਟੇਬਲ ਜਿਹੜੇ ਉਹ ਇੱਕ ਨਫਰੀ ਹੁੰਦੀ ਹੈ, ਉੱਥੇ ਜਾ ਕੇ ਇਹ ਦੱਸਿਆ ਗਿਆ ਕਿ ਸਾਨੂੰ ਬਿਕਰਮ ਮਜੀਠੀਆ ਨੇ ਵਾਰ-ਵਾਰ ਇਹ ਗੱਲ ਕਹੀ ਹੈ ਕਿ ਮੈਨੂੰ ਨਹੀਂ ਦੱਸਿਆ ਗਿਆ, ਮੈਨੂੰ ਕੋਈ ਜਾਣਕਾਰੀ ਨਹੀਂ ਦਿੱਤੀ ਗਈ।
ਤੇ ਵਿਜੀਲੈਂਸ ਦੇ ਆਫੀਸਰਸ ਨੇ ਕਿਹਾ ਕਿ ਸਾਡੀ ਪਹਿਲਾਂ ਗੱਲ ਸੁਣੋ। ਸੋ ਉਹ ਤਾਂ ਦੇਖੋ ਨੋਕ ਝੋਕ ਹੈ, ਉਹ ਤਾਂ ਪੋਲੀਟੀਕਲ ਮਾਈਲੇਜ ਤਾਂ ਹਰੇਕ ਹੀ ਲੈਣ ਦੀ ਕੋਸ਼ਿਸ਼ ਕਰਦਾ। ਜੇ ਆਮ ਆਦਮੀ ਪਾਰਟੀ ਤੇ ਇੱਕ ਐਲੀਗੇਸ਼ਨ ਲੱਗਦਾ ਕਿ ਉਹਨੇ ਪੋਲੀਟੀਕਲ ਵੈਂਡੇਟਾ ਦਿੱਤਾ ਹੈ, ਤੇ ਮਜੀਠੀਆ ਸਾਹਿਬ ਨੇ ਵੀ ਥੋੜ੍ਹਾ ਜਿਹਾ ਪੋਲੀਟੀਕਲ ਤਾਂ ਆਪਣੇ ਆਪ ਦੀ ਸਿੰਪਥੀ ਗੇਨ ਕਰਨ ਦੀ ਕੋਸ਼ਿਸ਼ ਕੀਤੀ ਹੈ ਕਿ ਮੇਰੇ ਨਾਲ ਧੱਕਾ ਹੋ ਰਿਹਾ।
ਠੀਕ ਹੈ।
ਸੋ ਉਹ ਤਾਂ ਸਾਰੇ ਪਾਸੇ ਹੀ ਪੋਲੀਟੀਕਲ ਸਟੰਟਸ ਤਾਂ ਸਾਰੇ ਹੁੰਦੇ ਆ, ਪਰੰਤੂ ਯੈਸ, ਜਿਵੇਂ ਤੁਸੀਂ ਉਹਨਾਂ ਦੀ ਗੱਲ ਕੀਤੀ ਹੈ, ਉਹਨਾਂ ਦੀ ਜਿਹੜੇ ਵਾਈਫ ਨੇ ਉਹ ਸਿਟਿੰਗ MLA ਨੇ, ਉਹ ਆਪਣੇ ਘਰ ਦੇ ਵਿੱਚ ਉਹਨਾਂ ਨੇ ਕਿਹਾ ਵੀ ਮੇਰੇ 80 ਸਾਲ ਦੀ ਮਾਤਾ ਅੰਦਰ ਸੀ ਸਨ।
ਹਾਂਜੀ। ਹਾਂਜੀ। ਹਾਂਜੀ।
ਸੋ ਦੇਖੋ ਇਹਦੇ ਵਿੱਚ ਇਹ ਹੁੰਦਾ ਕਿ ਵਿਜੀਲੈਂਸ ਦੀ ਟੀਮ ਤੇ ਦੋਸ਼ ਲੱਗੇ ਨੇ ਕਿ ਸਾਡੇ ਘਰੇ ਧੱਕੇ ਨਾਲ ਆ ਕੇ ਵੜ ਗਏ, ਧੱਕੇ ਮਾਰੇ ਗਏ, ਧੱਕੇ ਮਾਰੇ ਗਏ ਨੇ ਜੀ। ਇਹ ਦੇਖਣ ਵਾਲੀ ਗੱਲ ਹੈ ਜੀ, ਮਾਰੇ ਗਏ ਨੇ, that is wrong.
ਹੂੰ।
ਤੁਸੀਂ ਇਲੈਕਟਡ ਮੈਂਬਰ ਦੇ ਘਰ ਜਾ ਕੇ ਇੱਦਾਂ ਨਹੀਂ ਕਰ ਸਕਦੇ।
ਹਾਂਜੀ।
ਜੇ ਉਹਨਾਂ ਦੀ ਗੱਲ ਦੇ ਉੱਤੇ ਜਾਈਏ, ਉਹਨਾਂ ਨੇ ਫਿਰ ਇਹ ਗੱਲ ਕਹੀ ਹੈ ਕਿ ਮੇਰੇ ਜਿਹੜੇ 80 ਸਾਲ ਦੇ ਮਦਰ ਸਨ, ਅੰਦਰ ਬਿਮਾਰ ਸਨ, ਤੇ ਉਹਨਾਂ ਦੇ ਕਮਰੇ ਦੇ ਵਿੱਚ ਜਾ ਕੇ ਉਹਨਾਂ ਨੇ ਜਿਹੜਾ ਫੋਲਾ ਫਰਾਲੀ ਕੀਤੀ ਹੈ, ਉਹ ਵੀ ਕਿਤੇ ਨਾ ਕਿਤੇ ਜਿਹੜੀ ਗਲਤ ਹੈ।
ਫਲਸ਼।
ਉਹਦੇ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ। ਇਹੋ ਜਿਹਾ ਕੋਈ ਵੀ ਕਾਨੂੰਨ ਨਹੀਂ ਹੈਗਾ ਕਿ ਤੁਸੀਂ ਕਿਸੇ ਬਜ਼ੁਰਗ ਦੇ ਕਮਰੇ 'ਚ ਜਾਓ ਜਿਹੜਾ ਕਿ ਬੈੱਡ ਰਿਡਨ ਹੋਵੇ, ਉਹਦੇ ਤੁਸੀਂ ਫੋਲਾ ਫਰਾਲੀ ਕਰੋ। That is wrong, that is very wrong actually.
ਹਾਂਜੀ। ਹਾਂਜੀ।
ਸੋ ਇਹ ਗੱਲ ਹੈਗੀ ਹੈ, ਪਰੰਤੂ ਇਹ ਕਹਿਣਾ ਕਿ ਸਾਨੂੰ ਦੱਸ ਕੇ ਨਹੀਂ, ਪੁਲਿਸ ਕਦੇ ਦੱਸ ਕੇ ਨਹੀਂ ਜਾਂਦੀ ਜੀ, ਇਹ ਤਾਂ ਫੈਕਟ ਹੈ।
ਅੱਛਾ।
ਹਾਂ, ਪੁਲਿਸ ਕਦੇ ਦੱਸ ਕੇ ਕਿਉਂ ਜਾਏਗੀ? ਜਦੋਂ ਤੁਸੀਂ ਕਿਸੇ ਦੇ ਉੱਤੇ ਪਰਚਾ ਕੀਤਾ ਤਾਂ ਉਹਦੀ ਅਰੈਸਟ ਦੇ ਲਈ ਦੱਸ ਕੇ ਨਹੀਂ ਜਾਇਆ ਜਾਂਦਾ। ਉਹ ਤਾਂ ਚਲੋ ਇੱਕ ਪੋਲੀਟੀਕਲ ਦੋਨੇ ਪਾਸੇ ਹੋ ਜਾਂਦਾ ਹੁੰਦਾ ਇਹ। ਸੋ ਪਰੰਤੂ ਮੈਨੂੰ ਲੱਗਦਾ ਕਿ
ਮੈਂ ਸਮਝਦਾ ਸੀ ਕਿ ਵਿਜੀਲੈਂਸ ਲਈ ਇਹ ਜ਼ਰੂਰੀ ਹੈਗਾ ਕਿ ਉਹ ਕਿਸੇ ਵੀ
ਨਹੀਂ, ਜਦੋਂ ਤੁਸੀਂ ਜਾਂਚ ਦੇਖੋ, ਉਹਦੇ ਵਿੱਚ ਦੋ ਤਰ੍ਹਾਂ ਹੁੰਦੀਆਂ, ਦੋ ਗੱਲਾਂ ਹੁੰਦੀਆਂ। ਚੱਲ ਸਰ, ਟੈਕਨੀਕਲੀ ਜਿੰਨਾ ਮੈਨੂੰ ਪਤਾ, ਬਾਕੀ ਮੈਂ ਮਤਲਬ if I may be, ਉਹਦੇ ਵਿੱਚ ਇਹ ਹੁੰਦਾ ਹੈ ਕਿ ਜਦੋਂ ਕਿਸੇ ਮਾਮਲੇ ਦੀ ਜਾਂਚ ਸ਼ੁਰੂ ਕੀਤੀ ਜਾਂਦੀ ਹੈ, ਉਹਦੇ ਵਿੱਚ ਜਿਹੜੇ ਬੰਦੇ ਤੋਂ ਪੁੱਛਗਿੱਛ ਕਰਨੀ ਹੁੰਦੀ ਹੈ ਉਹਨੂੰ ਸੰਮਨ ਦਿੱਤਾ ਜਾਂਦਾ, ਸੰਮਨ ਭੇਜਿਆ ਜਾਂਦਾ ਉਹਨੂੰ ਬਕਾਇਦਾ, ਸੰਮਨ ਤੋਂ ਉਹਨੂੰ ਬੁਲਾਇਆ ਜਾਂਦਾ ਕਿ ਜੀ ਤੁਹਾਡੀ ਇਸ ਵਿੱਚ ਸ਼ਮੂਲੀਅਤ ਦੀ ਲੋੜ ਹੈ, ਤੁਹਾਡੀ ਜਿਹੜੀ ਅਸੀਂ ਪੁੱਛ ਪੜਤਾਲ ਕਰਨੀ ਹੈ ਇਸ ਮਾਮਲੇ ਦੇ ਵਿੱਚ।
ਚਲੋ ਐਨੀ ਹੋ ਜੋ ਕੁਛ ਪਤਾ ਹੈਗਾ। ਹੂੰ ਹੂੰ।
ਜਦੋਂ FIR ਦਰਜ ਹੋ ਗਈ, ਇਹ ਜਿਹੜੀ FIR ਦਰਜ ਕੀਤੀ ਜਾਂਦੀ ਹੈ ਐਜ਼ ਪਰ ਟੈਕਨੀਕਲ ਜਿਹੜੀ ਮਸਲੇ ਹੁੰਦੇ ਆ, ਟੈਕਨੀਕਲੀ FIR ਤਫਤੀਸ਼ ਤੋਂ ਬਾਅਦ ਪਹਿਲਾਂ ਦਰਜ ਕਰ ਲਈ ਜਾਂਦੀ ਹੈ, ਪ੍ਰੀਲਿਮਿਨਰੀ ਤਫਤੀਸ਼ ਤੋਂ ਬਾਅਦ ਫਿਰ ਬੰਦੇ ਦੀ ਅਰੈਸਟ ਪਾਈ ਜਾਂਦੀ ਹੈ ਜੇ ਪਾਉਣ ਵਾਲੀ ਹੋਵੇ, ਤਾਂ ਉਸ ਤੋਂ ਬਾਅਦ ਫਿਰ ਉਹਦੀ ਜਿਹੜੀ ਫਰਦਰ ਜਿਹੜੀ ਜਾਂਚ ਕੀਤੀ ਜਾਂਦੀ ਹੈ। ਸੋ ਉਹ ਹੈ। ਪਰੰਤੂ ਜਿਹੜੀ ਤੁਸੀਂ ਗੱਲ ਕਹੀ ਹੈ, ਜਿਵੇਂ ਨਾ ਐਲੀਗੇਸ਼ਨ ਲੱਗੇ ਨੇ ਵਿਜੀਲੈਂਸ ਦੇ ਉੱਤੇ ਕਿ ਮੈਨ ਹੈਂਡਲਿੰਗ ਉਹਨਾਂ ਨੇ ਕੀਤੀ ਉੱਥੇ ਜਾ ਕੇ ਅੰਦਰ, ਉਹ That is wrong, ਉਹ ਗਲਤ ਹੈ, ਉਹ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ।
ਹਾਂਜੀ।
ਪਰੰਤੂ ਹਾਂ, ਜੇ ਇਹ ਗੱਲ ਕਹੀ ਜਾਵੇ ਵੀ ਕਿ ਆਮ ਆਦਮੀ ਪਾਰਟੀ ਦੇ ਨੋ ਡਾਊਟ ਉਹਨਾਂ ਤੇ ਬਹੁਤ ਵੱਡਾ ਇੱਕ ਐਲੀਗੇਸ਼ਨ ਲੱਗਿਆ ਕਿ ਪੋਲੀਟੀਕਲ ਵੈਂਡੇਟਾ ਹੈ, ਕਿਉਂਕਿ ਇਮੀਡੀਏਟਲੀ ਇਲੈਕਸ਼ਨ ਦਾ ਰਿਜ਼ਲਟ ਆਇਆ, ਖਤਮ ਹੋਇਆ, ਇਲੈਕਸ਼ਨ ਜਿੱਤੇ ਤੇ ਨਾਲ ਨਾਲ ਬਿਕਰਮ ਸਿੰਘ ਮਜੀਠੀਆ ਤੇ ਪਰਚਾ ਦਰਜ ਹੁੰਦਾ। ਇਹ ਕ੍ਰੋਨੋਲੋਜੀ ਸਮਝਣ ਦੀ ਲੋੜ ਆਪਾਂ ਨੂੰ ਵੀ।
ਠੀਕ ਹੈ।
ਪਰੰਤੂ ਮਜੀਠੀਆ ਸਾਹਿਬ ਨੇ ਵੀ ਪੂਰਾ ਮਤਲਬ ਆਪਣਾ ਪੂਰਾ ਜਿਹੜਾ ਰੌਲਾ ਪਾ ਕੇ ਰੱਖਿਆ, ਉਹਨੇ ਪੋਲੀਟੀਕਲ ਮਾਈਲੇਜ ਲੈਣਾ, ਹੀ is a politician, ਸੋ ਉਹਨਾਂ ਨੇ ਲੈਣੀ ਹੁੰਦੀ ਆ ਉਹ ਕੋਈ।
ਉਹ ਤਾਂ ਹੁੰਦਾ ਹੀ ਹੈ।
ਹਾਂ, ਸੋ ਜੇ ਆਪਾਂ ਦੋਨਾਂ ਦੀ ਬੈਲੈਂਸ ਦੀ ਗੱਲ ਕਰੀਏ ਤਾਂ ਮੈਨੂੰ ਨਹੀਂ ਲੱਗਦਾ, ਜੇ ਮੈਂ ਗੱਲ ਸਹੀ ਹੈ ਤਾਂ ਮੈਨੂੰ ਨਹੀਂ ਲੱਗਦਾ ਕਿ ਜਦੋਂ ਪਰਚਾ ਦਰਜ ਹੋ ਕੇ ਅਰੈਸਟ ਦੇ ਲਈ ਮੈਨੂੰ ਲੱਗਦਾ ਪ੍ਰਾਇਰ ਕਿਸੇ ਨੂੰ ਇਨਫੋਰਮੇਸ਼ਨ ਨਹੀਂ ਦੇਣੀ ਹੁੰਦੀ। ਬਟ ਹਾਂ, ਜੇ ਤੁਸੀਂ ਜਾਂਚ ਵਿੱਚ ਬੁਲਾ ਰਹੇ ਹੋ ਕਿਸੇ ਨੂੰ, ਹਾਂ, ਜੇ ਮਜੀਠੀਆ ਸਾਹਿਬ ਨੂੰ ਜਾਂਚ ਵਿੱਚ ਬੁਲਾਇਆ ਹੁੰਦਾ ਉਹਨਾਂ ਨੇ ਵੀ ਸਾਨੂੰ ਆਓ ਪਹਿਲਾਂ ਤੁਹਾਡੀ ਜਾਂਚ ਦੀ ਸਰ, ਉੱਥੋਂ ਉਹਨਾਂ ਨੂੰ ਸੰਮਨ ਦੇਣੇ ਬਣਦੇ ਸੀ।
ਸੋ ਉਹ ਉਹਨਾਂ ਦੇ ਕਾਨੂੰਨੀ ਜਿਹੜੇ ਮਾਹਰ ਨੇ, ਹੁਣ ਜਿਹੜੇ ਉਹਨਾਂ ਦੇ ਜਿਹੜੇ ਵਕੀਲ ਨੇ, ਉਹੀ ਜ਼ਿਆਦਾ ਚੰਗੀ ਤਰ੍ਹਾਂ ਦੱਸ ਪਾਉਣਗੇ ਆਪਾਂ ਨੂੰ।
ਠੀਕ ਹੈ।
ਕੋਰਟ ਦੇ ਵਿੱਚ ਇਹ ਸਾਰੀ ਹੁਣ ਕਿਉਂਕਿ ਮੈਟਰ ਜਿਹੜਾ ਕੋਰਟ ਦੇ ਵਿੱਚ ਪਹੁੰਚ ਗਿਆ ਤੇ ਆਬਵੀਅਸਲੀ ਹੁਣ ਸਾਰਾ ਕੋਰਟ ਦੇ ਵਿੱਚ ਜਿਹੜੀਆਂ ਵਿਜੀਲੈਂਸ ਨੇ ਜੇ ਕੋਈ ਗਲਤੀ ਕੀਤੀ ਹੈ, ਜੇ ਵਿਜੀਲੈਂਸ ਨੇ, ਕਿਉਂਕਿ ਇਹ ਨਾ ਲੂਪ ਹੋਲਸ ਹੁੰਦੇ ਆ ਚਾਹਲ ਸਾਹਿਬ, ਕਾਨੂੰਨੀ ਦਾਅ ਪੇਚ ਹੁੰਦੇ ਆ, ਤੇ ਉਹਨਾਂ ਦੀ ਬਕਾਇਦਾ ਇੱਕ ਜਿਹੜੀ ਲੀਗਲ ਟੀਮ ਹੋਏਗੀ ਬਿਕਰਮ ਮਜੀਠੀਆ ਦੀ, ਤੇ ਉਹ ਬਿਲਕੁਲ ਕੋਰਟ ਦੇ ਵਿੱਚ ਜਾ ਕੇ ਚੀਜ਼ਾਂ ਸਾਰੀਆਂ ਨਸ਼ਰ ਕਰਨਗੇ ਕਿ ਦੇਖੋ ਜੀ, ਆਹ ਫਲਾਂ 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 ਟੈਕਨੀਕੈਲਿਟੀਜ਼ ਨੂੰ ਇਗਨੋਰ ਕੀਤਾ ਗਿਆ।
ਹਾਂਜੀ ਹਾਂਜੀ
ਉਹਦੇ ਬੇਸਿਸ ਤੇ ਜਿਹੜੀ ਅੱਗੇ ਪ੍ਰੋਸੀਡਿੰਗ ਹੋਏਗੀ, ਜੇ ਉਹ ਵਿਜੀਲੈਂਸ ਨੇ ਗਲਤ ਕੀਤਾ ਤਾਂ ਉਹ ਭੁਗਤੇਗਾ ਵੀ ਵਿਜੀਲੈਂਸ ਦੇ ਖਿਲਾਫ ਹੀ ਸਾਰਾ ਕੁਝ ਫਿਰ।
ਹਾਂਜੀ ਹਾਂ
ਸੋ ਇਹ that is very clear.
Okay, ਚਲੋ ਆਪਾਂ ਹੁਣ ਦੂਸਰੇ ਵਿਸ਼ੇ ਵੱਲ ਆਉਂਦੇ ਹਾਂ ਕਿ ਲੁਧਿਆਣਾ ਵੈਸਟ ਦੀ ਅਸੈਂਬਲੀ ਦੀ ਜਿਮਨੀ ਚੋਣ ਤੋਂ ਬਾਅਦ Congress ਪਾਰਟੀ ਦੇ ਵਿੱਚ ਬੜੀ ਵੱਡੇ ਪੱਧਰ ਦੇ ਉੱਤੇ ਫੁੱਟ ਪੈ ਗਈ ਆ, ਜਿਹਦੇ ਵਿੱਚ ਸਰਦਾਰ ਪ੍ਰਗਟ ਸਿੰਘ ਕਿੱਕੀ ਢਿੱਲੋਂ ਤੇ ਹੋਰ ਵੀ ਮੇਰੇ ਖਿਆਲ ਇਹ ਆਪਣੇ ਭਾਰਤ ਭੂਸ਼ਣ ਆਸ਼ੂ ਜਿਹੜੇ ਉਮੀਦਵਾਰ ਸੀ, ਉਹਨਾਂ ਨੇ ਆਪੋ ਆਪਣੇ ਅਹੁਦਿਆਂ ਤੋਂ ਅਸਤੀਫੇ ਜਿਹੜੇ ਆ ਉਹ ਦੇ ਦਿੱਤੇ ਆ। ਹੋਰ ਵੀ ਕਈਆਂ ਲੀਡਰਾਂ ਨੇ ਦਿੱਤੇ ਹੋਣਗੇ ਜਿਹਦਾ ਸਾਨੂੰ ਨੌਲੇਜ ਨਹੀਂ। ਤੁਸੀਂ ਇਸ ਫੁੱਟ ਨੂੰ ਕਿਸ ਤਰ੍ਹਾਂ ਦੇਖਦੇ ਆ ਕਿ ਆਉਣ ਵਾਲੇ ਸਮੇਂ ਲਈ Congress ਪਾਰਟੀ ਦਾ ਭਵਿੱਖ ਕੀ ਹੋਊਗਾ? ਕੀ ਇਹ ਆਪਣੇ ਆਪ ਨੂੰ ਸੰਭਾਲ ਪਾਏਗੀ ਜਾਂ ਨਹੀਂ ਸੰਭਾਲ ਪਾਏਗੀ? ਕੀ ਕਹਿਣਾ ਤੁਹਾਡਾ ਇਹਦੇ ਬਾਰੇ?
ਚਾਹਲ ਸਾਹਿਬ, ਦੇਖੋ, ਜਿਹੜੀ Congress ਪਾਰਟੀ ਹੈ ਨਾ, Congress ਪਾਰਟੀ ਤੇ ਹਮੇਸ਼ਾ ਉਹਨਾਂ ਬਾਰੇ ਇੱਕ ਬੜੀ ਫਨੀ ਗੱਲ ਕਹੀ ਜਾਂਦੀ ਹੈ, ਕਈ ਦਿਨ ਕਦੇ ਸੱਚ ਵੀ ਹੁੰਦੀ ਹੈ। ਕਹਿੰਦੇ ਨੇ ਕਿ Congress ਪਾਰਟੀ ਨਾ ਦੂਜੀ ਵਿਰੋਧੀ ਪਾਰਟੀ ਨਾਲ ਇਲੈਕਸ਼ਨ ਨਹੀਂ ਲੜਦੀ, ਆਪਣੇ ਨਾਲ ਲੜ ਰਹੀ ਹੁੰਦੀ ਹੈ, ਔਰ ਉਹਨਾਂ ਬਾਰੇ ਸੱਚ ਵੀ ਹੈ ਕਿਸੇ ਹੱਦ ਤੱਕ।
ਹਾਂਜੀ।
2022 ਦੇ ਵਿੱਚ ਜਦੋਂ Congress ਪਾਰਟੀ, 2022 ਤੱਕ ਆਮ ਆਦਮੀ ਪਾਰਟੀ ਦੀ ਕੋਈ ਬਹੁਤੀ ਵੇਵ ਨਹੀਂ ਸੀ 2021 ਤੱਕ।
ਹੂੰ ਹੂੰ
ਲਾਸਟ ਦੇ ਵਿੱਚ ਨਵਜੋਤ ਸਿੰਘ ਸਿੱਧੂ ਆਪਣਾ ਪੂਰਾ ਜਿਹੜਾ ਜ਼ੋਰ ਲਾ ਦਿੰਦੇ ਨੇ, ਕੈਪਟਨ ਅਮਰਿੰਦਰ ਸਿੰਘ ਨੂੰ 3 ਮਹੀਨੇ ਪਹਿਲਾਂ ਬਦਲ ਦਿੱਤਾ ਜਾਂਦਾ ਇਲੈਕਸ਼ਨ ਤੋਂ। ਉਹ 3 ਮਹੀਨੇ ਪਹਿਲਾਂ ਤੋਂ ਪਹਿਲਾਂ ਬਦਲਣ ਤੋਂ ਜਿਹੜੇ ਪਹਿਲਾਂ ਦਾ ਜਿਹੜਾ ਦੌਰ ਸੀ, ਪ੍ਰਾਇਰ ਟੂ ਜਿਹੜੇ ਕੈਪਟਨ ਅਮਰਿੰਦਰ ਸਿੰਘ ਰੈਜ਼ਿਗਨੇਸ਼ਨ ਜਿਹੜਾ ਟਾਈਮ ਦੇਖਣਾ ਪਏਗਾ, ਉਹਦੇ ਵਿੱਚ ਕੀ ਹੋਇਆ ਕਿ ਨਵਜੋਤ ਸਿੰਘ ਸਿੱਧੂ ਨੇ ਆਪਣੀ ਸਰਕਾਰ ਦੇ ਖਿਲਾਫ ਹੀ ਬਹੁਤ ਕੁਝ ਬੋਲਿਆ,
ਮੋਰਚਾ ਖੋਲਤਾ।
ਉਹ ਬੋਲਣ ਦਾ ਨੁਕਸਾਨ ਇੰਨਾ ਹੋਇਆ ਕਿ Congress ਪਾਰਟੀ ਨੂੰ ਅਲਟੀਮੇਟਲੀ ਇਲੈਕਸ਼ਨ ਹਾਰਨਾ ਪੈ ਗਿਆ। ਉਹਦੀ ਹਾਲਤ ਇੰਨੀ ਖਰਾਬ ਹੋ ਗਈ ਕਿ ਜਿਹੜੀ ਪਾਰਟੀ 76 77 ਸੀਟਾਂ ਤੇ ਸੀ, ਉਹ 18 ਤੇ ਆ ਗਈ। ਤੇ ਜਿਹੜੀ ਆਮ ਆਦਮੀ ਪਾਰਟੀ 2021 ਤੱਕ, ਮਿਡ 2021 ਤੱਕ ਬਹੁਤ ਜ਼ਿਆਦਾ ਪਿਕਚਰ ਦੇ ਵਿੱਚ ਨਹੀਂ ਸੀ, ਉਹ ਬਿਲਕੁਲ ਵਨ ਸਾਈਡਡ ਉਹਦਾ ਜਿਹੜਾ ਰਿਜ਼ਲਟ ਸੀਗਾ, 92 ਸੀਟਾਂ ਲੈ ਗਏ। ਵੱਡੇ ਵੱਡੇ ਦਿੱਗਜ ਹਾਰ ਗਏ, ਕੈਪਟਨ ਅਮਰਿੰਦਰ ਸਿੰਘ ਖੁਦ ਇਲੈਕਸ਼ਨ ਹਾਰ ਗਏ। ਜਿਹੜੇ Congress ਦੇ ਸਿਟਿੰਗ ਸੀਐਮ ਸੀ ਚਰਨਜੀਤ ਸਿੰਘ ਚੰਨੀ, ਉਹ ਦੋਨਾਂ ਸੀਟਾਂ ਤੋਂ ਇਲੈਕਸ਼ਨ ਹਾਰ ਗਏ।
ਹਾਂਜੀ ਹਾਂਜੀ।
ਠੀਕ ਹੈ, ਸੋ ਇਹ ਹੈ, ਤੋ ਇਹ ਵੀ ਹੁਣ ਜਿਹੜੀ ਇਹ ਮਸਲਾ ਹੋਇਆ, ਇਹਦੇ ਵਿੱਚ ਭਰਤ ਭੂਸ਼ਣ ਆਸ਼ੂ ਕਾਰਜਕਾਰੀ ਪ੍ਰਧਾਨ ਸਨ, ਉਹਨਾਂ ਨੇ ਅਸਤੀਫਾ ਦਿੱਤਾ। ਪ੍ਰਗਟ ਸਿੰਘ ਮੀਤ ਪ੍ਰਧਾਨ ਸਨ, ਉਹਨਾਂ ਨੇ ਅਸਤੀਫਾ ਦਿੱਤਾ। ਕਿੱਕੀ ਢਿੱਲੋਂ ਪ੍ਰਗਟ ਸਿੰਘ ਦੇ ਨਾਲ ਚੰਗੀ ਬਣਦੀ ਉਹਨਾਂ ਦੀ, ਉਹਨਾਂ ਨੇ ਵੀ ਅਸਤੀਫਾ ਦਿੱਤਾ। ਸੋ ਦੋ ਧੜੇਬੰਦੀਆਂ Congress 'ਚ ਇਸ ਟਾਈਮ ਜਿਹੜੀਆਂ ਬਿਲਕੁਲ ਵਿਜ਼ੀਬਲ ਨੇ। ਪਹਿਲੀ ਗੱਲ, ਰਾਜਾ ਵੜਿੰਗ ਜਿਹੜੀ ਧੜੇਬੰਦੀ ਦੇ ਲੀਡਰ ਮੰਨੇ ਜਾਣਗੇ, ਕਿਉਂਕਿ ਪ੍ਰਧਾਨ ਨੇ Congress ਦੇ ਪੰਜਾਬ ਦੇ, ਉਹਨਾਂ ਦੇ ਨਾਲ ਪ੍ਰਤਾਪ ਸਿੰਘ ਬਾਜਵਾ ਤੇ ਉਹਨਾਂ ਦੇ ਨਾਲ ਜਿਹੜੇ ਸੁਖਜਿੰਦਰ ਰੰਧਾਵਾ, ਇਹ ਇੱਕ ਅਲੱਗ ਧੜਾ Congress ਦੇ ਵਿੱਚ। ਦੂਜੇ ਪਾਸੇ ਭਰਤ ਭੂਸ਼ਣ ਆਸ਼ੂ, ਚਰਨਜੀਤ ਸਿੰਘ ਚੰਨੀ ਤੇ ਪ੍ਰਗਟ ਸਿੰਘ, ਕਿੱਕੀ ਢਿੱਲੋਂ ਜਿਨ੍ਹਾਂ ਦੇ ਵਿੱਚੋਂ ਇੱਕ ਨੇ, ਤੇ ਰਾਣਾ ਗੁਰਜੀਤ ਸਿੰਘ ਸੋਢੀ ਜਿਹੜੇ ਇਹ ਸੌਰੀ, ਨਾਟ ਸੌਰੀ, ਰਾਣਾ ਗੁਰਜੀਤ ਸਿੰਘ, ਇਹ ਅਲੱਗ ਨੇ। ਸੋ ਇਹ ਦੋ ਧੜੇ ਨੇ। Congress ਦੇ ਵਿੱਚ ਹਮੇਸ਼ਾ ਤੋਂ ਇੱਦਾਂ ਹੁੰਦਾ ਹੈ। ਅਸਲ ਦੇ ਵਿੱਚ Congress ਇਸ ਗੱਲ ਨੂੰ ਸਮਝਣ ਲਈ ਤਿਆਰ ਨਹੀਂ ਕਿ ਹੁਣ ਹਾਲਾਤ ਪਹਿਲਾਂ ਵਰਗੇ ਨਹੀਂ ਸੀ। ਜਦ ਪਹਿਲਾਂ Congress ਤੇ ਅਕਾਲੀਆਂ ਦੇ ਵਿਚਕਾਰ ਲੜਾਈ ਹੁੰਦੀ ਸੀ, ਦੋ ਪਾਰਟੀਆਂ ਦੇ ਵਿਚਕਾਰ ਹੀ ਟੂ ਪਾਰਟੀ ਸਿਸਟਮ ਜਿਹੜਾ ਚੱਲਦਾ ਹੁੰਦਾ ਸੀ ਪੰਜਾਬ ਦੇ ਵਿੱਚ, ਇੱਕ ਪਾਰਟੀ ਕਦੇ 5 ਸਾਲ ਬਾਅਦ ਬਦਲ ਲੈਂਦੇ ਸੀਗੇ। ਸੋ ਜੇ ਉਹਨਾਂ ਦੀ ਆਪਸ 'ਚ ਲੜਾਈ ਹੋਈ ਵੀ ਜਾਂਦੀ ਸੀ ਤਾਂ ਕਿਤੇ ਨਾ ਕਿਤੇ ਉਹ ਪਾਰਟੀ ਸਸਟੇਨ ਕਰ ਜਾਂਦੀ ਸੀ। ਪਰੰਤੂ ਹੁਣ ਜਿਹੜੀ ਹੈ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਵੀ ਇੱਕ ਧਿਰ ਹੈਗੀ ਆ, ਸਰਕਾਰ ਦੇ ਵਿੱਚ ਨੇ ਉਹ। ਆਉਣ ਵਾਲੇ ਸਮੇਂ ਦੇ ਵਿੱਚ ਜੇ Congress ਇਹ ਸੋਚੇ ਕਿ ਜੀ ਅਸੀਂ ਤਾਂ ਜਿੱਤੀ ਬੈਠੇ ਇਲੈਕਸ਼ਨ, I think ਉਹਨਾਂ ਲਈ ਬਹੁਤ ਵੱਡੀ ਜਿਹੜੀ ਕੰਪਲੇਸੈਂਸੀ ਹੋਏਗੀ, ਪੋਲੀਟੀਕਲ ਕੰਪਲੇਸੈਂਸੀ ਜਿਹੜੀ ਮੈਂ ਗੱਲ ਕਰਦਾ ਹੁੰਦਾ। ਜਿਹੜਾ ਹੁਣ ਵੀ ਇਹ ਇਲੈਕਸ਼ਨ ਹੋਇਆ, ਇਹਦੇ ਵਿੱਚ ਵੀ Congress ਇੱਕ ਡਿਵਾਈਡਡ ਹਾਊਸ ਲੱਗਿਆ। ਰਾਜਾ ਵੜਿੰਗ ਉੱਥੋਂ ਦੇ ਮੌਜੂਦਾ ਐਮਪੀ ਨੇ, ਮੈਂ ਪਹਿਲਾਂ ਵੀ ਗੱਲ ਕੀਤੀ ਸੀ ਤੁਹਾਡੇ ਸ਼ੋਅ ਦੇ ਵਿੱਚ, ਮੌਜੂਦਾ ਐਮਪੀ ਨੇ, ਉਹਨਾਂ ਨੂੰ ਕਹਿੰਦੇ ਕੰਪੇਨ ਤੇ ਬੁਲਾਇਆ ਨਹੀਂ ਗਿਆ। ਭਰਤ ਭੂਸ਼ਣ ਆਸ਼ੂ ਨੇ ਹਾਰਨ ਤੋਂ ਪਹਿਲਾਂ ਜਿਹੜਾ ਇੰਟਰਵਿਊ ਦਿੱਤਾ ਇੱਕ ਅੰਗਰੇਜ਼ੀ ਅਖਬਾਰ ਨੂੰ, ਮੇਰੀ ਕੁਲੀਗ ਨੇ ਫਾਰਮਰ ਦਿਵਿਆ ਗੋਇਲ, ਉਹਨਾਂ ਨੇ ਕੀਤਾ, ਉਹਦੇ ਵਿੱਚ ਉਹਨੇ ਗੱਲ ਕਹੀ ਹੈ ਕਿ ਜੀ ਪ੍ਰਧਾਨ ਸਾਹਿਬ ਨੂੰ ਹੁਣ ਇਨਵੀਟੇਸ਼ਨ ਥੋੜ੍ਹੀ ਦੇਵਾਂਗੇ ਅਸੀਂ ਆਉਣ ਵਾਸਤੇ,
ਹਾਂਜੀ,
ਕੰਪੇਨ ਕਰਨ ਵਾਸਤੇ। ਸੋ ਇਹ ਜਿਹੜੀਆਂ ਚੀਜ਼ਾਂ ਨੇ, ਇਹ ਇਲੈਕਸ਼ਨ ਤੋਂ ਪਹਿਲਾਂ, ਇਲੈਕਸ਼ਨ ਤੋਂ ਬਾਅਦ ਇਹ ਬੜਾ ਕੁਝ ਚੱਲਦਾ ਰਹਿੰਦਾ। Congress ਦੀ ਇਹ ਟ੍ਰੈਡੀਸ਼ਨ ਰਿਹਾ ਜੀ, ਇਹਦੀ ਤਰਾਸਦੀ ਵੀ ਕਹਿ ਲਓ, ਇਹਦੀ ਹਿਸਟਰੀ ਵੀ ਕਹਿ ਲਓ, ਤੇ Congress ਪਾਰਟੀ ਦੇ ਵਿੱਚ ਇਹ ਚੀਜ਼ਾਂ ਖਤਮ ਹੋਣੀਆਂ ਮੈਨੂੰ ਔਖੀਆਂ ਲੱਗਦੀਆਂ ਨੇ, ਕਿਉਂਕਿ ਕਿਤੇ ਨਾ ਕਿਤੇ, ਕਿਤੇ ਨਾ ਕਿਤੇ ਹੁਣ ਅਸਤੀਫੇ ਹੋ ਰਹੇ ਨੇ, ਅਸਤੀਫਿਆਂ ਦਾ ਦੌਰ ਜਾਰੀ ਹੈ, ਤੇ ਫਿਰ ਉਹ ਕੀ ਕਰਦਾ, ਵਿਰੋਧੀਆਂ ਨੂੰ ਮੋਮੈਂਟਮ ਦੇ ਦਿੰਦੀ ਹੈ ਉਸ ਚੀਜ਼। ਹੁਣ ਜਿਹੜੀ ਚੀਜ਼ ਸੀ ਜਿੱਥੋਂ Congress ਨੂੰ ਮੇਰੇ ਖਿਆਲ ਦੇ ਵਿੱਚ ਸਾਰੀਆਂ ਧੜੇਬੰਦੀ ਖਤਮ ਕਰਕੇ ਇੱਕ ਵਾਰ ਪੂਰਾ ਜ਼ੋਰ ਲਾ ਦੇਣਾ ਚਾਹੀਦਾ ਸੀਗਾ, ਉੱਥੇ ਹੁਣ ਉਹਨਾਂ ਨੇ ਫੇਰ 10,000 ਵੋਟਾਂ ਦੇ ਨਾਲ ਜਿਹੜਾ ਇਲੈਕਸ਼ਨ ਹਾਰ ਗਏ ਨੇ। ਪਹਿਲਾਂ ਲੱਗ ਰਿਹਾ ਸੀ ਕਿ ਬੜਾ ਟਫ ਕੰਪੀਟੀਸ਼ਨ ਹੋਏਗਾ, ਨੋ ਡਾਊਟ ਕੰਪੀਟੀਸ਼ਨ ਟਫ ਸੀਗਾ, ਇਹ 'ਚ ਕੋਈ ਸ਼ੱਕ, 10,000 ਕੋਈ ਬਹੁਤ ਵੱਡਾ ਮਾਰਜਨ, ਪਰ ਕੋਈ 10,000 ਮੈਂ ਬਹੁਤ ਵੱਡਾ ਮਾਰਜਨ ਨਹੀਂ ਮੰਨਦਾ।
ਲੱਗਦਾ ਸੀ ਏਦਾਂ।
ਇਹ ਆਮ ਆਦਮੀ ਪਾਰਟੀ ਨੂੰ ਬਹੁਤਾ ਖੁਸ਼ ਨਹੀਂ ਹੋਣਾ ਚਾਹੀਦਾ ਕਿ ਅਸੀਂ ਇਲੈਕਸ਼ਨ ਜਿੱਤ ਗਏ, ਪਰੰਤੂ ਕਹਿਣ ਦਾ ਮਤਲਬ ਹੈ ਕਿ Congress can do better than this.
ਹਾਂਜੀ, ਲੇਕਿਨ ਇਹ
ਸੋ ਇਹ ਇਹਨਾਂ ਦੇ ਹਾਲਾਤ।
ਚੋਣ ਜਿਹੜੀ ਜਿੱਤ ਵੀ ਲਈ ਆ ਨਾ ਜੀ, ਉਹਦੇ ਪਿੱਛੇ ਗਵਰਨਮੈਂਟ ਦੀ ਮਸ਼ੀਨਰੀ ਆ, ਸਰਕਾਰੀ ਮਸ਼ੀਨਰੀ ਆ, ਹਾਂ, ਉਹਦੇ ਪਿੱਛੇ ਇਹੋ ਜਿਹਾ ਕਾਰਨ ਵੀ ਬਹੁਤ ਆ ਜਿਹੜੀ ਉਹ ਚੋਣ ਜਿੱਤੇ ਆ।
ਬੜਾ ਕੁਛ ਸੀ ਜੀ, ਬੜਾ ਕੁਛ ਸੀਗਾ, ਬੜਾ ਕੁਛ ਸੀਗਾ, ਸਾਰਾ ਕੁਛ ਹੀ ਸੀ, ਮਤਲਬ ਤੁਸੀਂ ਲਾ ਲਓ।
ਚਲੋ ਐਨੀ ਹਾਉ, ਲੇਕਿਨ ਇਹ ਵੀ ਇੱਕ ਕਿਸਮ ਦੀ ਆਸ ਜ਼ਰੂਰ ਰੱਖਦੇ ਸੀ ਵੀ ਸਾਡੀ ਪਾਰਟੀ ਜਿਹੜੀ ਆ ਉਹ ਚੋਣ ਜਿੱਤੂਗੀ, ਲੇਕਿਨ ਇਹਨਾਂ ਦੀ ਵੀ ਆਸ ਦੇ ਉਲਟ ਜਿਹੜਾ ਉਹ ਕੰਮ ਹੋਇਆ। ਲੇਕਿਨ ਜਿੱਤ ਹਾਰ ਬਣੀ, ਇੱਕ ਧਿਰ ਨੇ ਜਿੱਤਣਾ, ਇੱਕ ਧਿਰ ਨੇ ਹਾਰਨਾ ਆ, ਲੇਕਿਨ ਫੁੱਟ ਪੈਣ ਦਾ ਤਾਂ ਕੋਈ ਕਾਰਨ ਨਹੀਂ ਸੀ ਹੋਣਾ ਚਾਹੀਦਾ। ਜੇ ਆਰਗੇਨਾਈਜ਼ ਵਧੀਆ ਤਰੀਕੇ ਨਾਲ ਕੀਤਾ ਹੁੰਦਾ ਤੇ ਜੇ ਸਾਰੇ ਲੀਡਰਾਂ ਨੂੰ ਨਾਲ ਲੈ ਕੇ ਚੱਲਿਆ ਹੁੰਦਾ ਤੇ ਫੁੱਟ ਪੈਣ ਦੀ ਤਾਂ ਕੋਈ ਗੱਲ ਹੋਣੀ ਨਹੀਂ ਸੀ ਚਾਹੀਦੀ।
ਨਹੀਂ ਜੀ, Congress ਦੇ ਵਿੱਚ Congress ਦਾ ਟ੍ਰੈਡੀਸ਼ਨ ਹੈ ਜੀ, ਇਹ ਪੰਜਾਬ ਦੇ ਵਿੱਚ ਨਾ Congress ਦਾ ਟ੍ਰੈਡੀਸ਼ਨ ਹੈ।
ਲੇਕਿਨ ਮੇਰੀ ਹਾਂਜੀ।
Congress ਦੇ ਕੈਪਟਨ ਅਮਰਿੰਦਰ ਸਿੰਘ ਦੇ ਜਾਣ ਤੋਂ ਬਾਅਦ ਜਿਹੜਾ ਪੰਜਾਬ ਦੇ ਵਿੱਚ Congress ਦੀ ਸਭ ਤੋਂ ਵੱਡੀ ਜਿਹੜੀ ਤਰਾਸਦੀ ਉਹ ਇਹ ਹੈ ਕਿ ਐਡਾ ਵੱਡਾ ਕੋਈ ਲੀਡਰ ਹੈ ਨਹੀਂ ਉਸ ਕੱਦ ਦਾ ਕਿ ਇਹ ਫੁੱਟ ਨੂੰ ਸੰਭਾਲ ਸਕੇ। ਈਵਨ ਜਦੋਂ ਕੈਪਟਨ ਅਮਰਿੰਦਰ ਸਿੰਘ ਦਾ ਦੌਰ ਸੀ, ਉਦੋਂ ਵੀ ਪਾਰਟੀ ਦੇ ਵਿੱਚ ਦੋ ਤਿੰਨ ਧੜੇ ਹੁੰਦੇ ਸੀ।
ਹਾਂਜੀ ਹਾਂਜੀ
ਬਾਜਵਾ ਧੜਾ ਅਲੱਗ ਹੁੰਦਾ ਸੀ। ਉਹਨਾਂ ਦੀ ਜਦੋਂ ਪਹਿਲੀ ਵਾਰ ਮੁੱਖ ਮੰਤਰੀ ਬਣੇ 2002 ਤੋਂ 7 ਤੱਕ, ਉਦੋਂ ਬੀਬਾ ਭੱਠਲ ਹੁੰਦੇ ਸਨ, ਉਹਨਾਂ ਦਾ ਧੜਾ ਅਲੱਗ ਹੁੰਦਾ ਸੀ।
ਹਾਂਜੀ
ਇਹ Congress ਦੇ ਵਿੱਚ ਇਹ ਸਮੱਸਿਆ ਅੱਜ ਤੋਂ ਨਹੀਂ ਹੈ, ਇਹ ਕੋਈ ਨਵੀਂ ਸਮੱਸਿਆ ਨਹੀਂ ਹੈ Congress ਦੀ। ਮੈਂ ਤੁਹਾਨੂੰ ਬਾਰ-ਬਾਰ ਕਹਿੰਦਾ, Congress ਨੂੰ ਹਰਾਉਣ ਵਾਲੇ ਵਿਰੋਧੀ ਨਹੀਂ ਹੁੰਦੇ, Congress ਨੂੰ Congress ਹੀ ਹਰਾਉਂਦੀ ਹੈ ਮੋਸਟਲੀ। ਸੋ Congress ਨੇ ਜਦੋਂ 2007 ਦੇ 2024 ਦੇ ਵਿੱਚ ਜਿਹੜੇ ਇਲੈਕਸ਼ਨ ਹੋਏ ਸਨ, ਜਿਹੜੇ ਲੋਕ ਸਭਾ ਦੇ ਹੋਏ ਸਨ, ਉਹਦੇ ਵਿੱਚ ਵੀ ਮੈਨੂੰ ਲੱਗਦਾ Congress ਨੇ ਉਸ ਤਾਕਤ ਨਾਲ ਇਲੈਕਸ਼ਨ ਨਹੀਂ ਲੜਿਆ।
ਹਾਂਜੀ
ਹੋ ਸਕਦਾ ਜਿਹੜੀਆਂ 7 ਉਹਨਾਂ ਦੀਆਂ ਸੀਟਾਂ 10 ਵੀ ਹੋ ਸਕਦੀਆਂ ਸਨ।
ਠੀਕ।
ਮੈਂ ਤੁਹਾਨੂੰ ਬਾਰ-ਬਾਰ ਇੱਕ ਸੀਟ, ਅਨੰਦਪੁਰ ਸਾਹਿਬ ਵਾਲੀ ਸੀਟ ਦੀ ਜਿਵੇਂ ਅਕਸਰ ਐਗਜ਼ਾਮਪਲ ਦਿੰਦਾ ਨਾ, ਉੱਥੇ ਬਹੁਤ ਜ਼ਿਆਦਾ ਡਿਲੇ ਕੀਤਾ ਗਿਆ ਤੇ ਬਹੁਤ ਵਧੀਆ ਉਸ ਤਰ੍ਹਾਂ ਕੰਪੇਨ ਨਹੀਂ ਕੀਤੀ ਗਈ। ਮੈਨੂੰ ਲੱਗਦਾ ਉਹ ਸੀਟ ਦਾ ਰਿਜ਼ਲਟ ਵੀ ਡਿਫਰੈਂਟ ਹੋ ਸਕਦਾ ਸੀ। ਸੋ ਇੱਕ ਤਾਂ ਪੱਕੀ ਸੀ, ਚਲੋ ਤਿੰਨ ਨਹੀਂ, ਪਰੰਤੂ ਕਹਿਣ ਦਾ ਮਤਲਬ Congress ਦੇ ਵਿੱਚ ਜਿਹੜੀ ਸਮੱਸਿਆ ਹੈ ਨਾ ਇਹ ਗੁੱਟਬਾਜ਼ੀ ਦੀ, ਇਹ ਮੁੱਢ ਕਦੀਮੋਂ ਰਹੀ ਹੈ ਜੀ। ਉਹਨਾਂ ਦੀ ਹਿਸਟਰੀ ਦੇ ਵਿੱਚ ਹੈ। ਉਹਨੂੰ ਤਾਂ ਹੁਣ Congress ਦੀ ਹਾਈ ਕਮਾਂਡ ਤੇ ਡਿਪੈਂਡ ਕਰਦਾ, ਪਰੰਤੂ Congress ਦੀ ਹਾਈ ਕਮਾਂਡ ਹੁਣ ਕਿਸ ਤਰ੍ਹਾਂ ਇਹਨੂੰ ਦੇਖੇਗੀ ਇਸ ਇਲੈਕਸ਼ਨ ਨੂੰ ਲੈ ਕੇ, ਰਾਹੁਲ ਗਾਂਧੀ ਜਾਂ ਖੜਗੇ ਜੀ ਜਾਂ ਕੋਈ ਵੀ ਜਿਹੜਾ ਮੇਨ ਤਾਂ ਰਾਹੁਲ ਗਾਂਧੀ ਜੀ ਦੇ ਖਾਤੇ 'ਚ ਗਏ ਨੇ ਮਿਸਟਰ ਰਾਜਾ ਵੜਿੰਗ, ਕਿਉਂਕਿ ਪੰਜਾਬ ਹੁਣ ਕਈ ਸਟੇਟਾਂ ਦੇ ਵਿੱਚ Congress ਦੇ ਪ੍ਰਧਾਨ ਵੀ ਬਦਲਣੇ ਨੇ ਸਾਰਿਆਂ ਨੂੰ ਦੋ ਜਿਹੜੇ।
ਤੁਹਾਡਾ ਕੀ ਖਿਆਲ ਹੈ ਵੀ 2027 ਦੀਆਂ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ Congress ਪਾਰਟੀ ਆਪਣੇ ਆਪ ਨੂੰ ਸੰਭਾਲ ਪਾਊਗੀ?
ਚਾਹਲ ਸਾਹਿਬ, ਦੇਖੋ, ਇਹਦੇ ਬਾਰੇ ਨਾ ਹਜੇ ਮੇਰੇ ਖਿਆਲ ਦੇ ਵਿੱਚ 2025 ਚੱਲ ਰਿਹਾ, it's too early to say ਸੰਭਾਲ ਪਾਏਗੀ ਨਹੀਂ ਪਾਏਗੀ, ਕਿ 2027 ਹਜੇ ਦੂਰ ਹੈ। ਪਰੰਤੂ ਗੁੱਟਬੰਦੀ ਜੇ ਆਪਾਂ ਕਹਿ ਦਈਏ ਵੀ Congress ਦੀ ਖਤਮ ਹੋ ਜਾਏਗੀ, ਉਹ ਪੋਸੀਬਲ ਨਹੀਂ ਲੱਗਦਾ।
ਉਹ ਨਹੀਂ ਹੋਣਾ।
ਨਹੀਂ, ਕਿਉਂਕਿ ਮੁੱਖ ਮੰਤਰੀ ਦੇ ਕੈਂਡੀਡੇਟ ਮੁੱਖ ਮੰਤਰੀ ਦੇ ਕੈਂਡੀਡੇਟ ਬਾਹਲੇ ਨੇ, ਹਰ ਕੋਈ ਮੁੱਖ ਮੰਤਰੀ ਹੈ Congress ਦੇ ਵਿੱਚ, ਇਹ ਬੜੀ ਵੱਡੀ ਸਮੱਸਿਆ ਉਹਨਾਂ ਦੀ।
ਤੇ ਇਹ ਚੱਲਦੇ ਚੱਲਦੇ, ਹਾਂਜੀ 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 ਤੇ ਚੱਲਦੇ ਚੱਲਦੇ ਆਪਾਂ ਇੱਕ ਗੱਲ ਇਹ ਵੀ ਕਰ ਲਈਏ ਕਿ ਸ਼੍ਰੋਮਣੀ akali dal ਜਿਹਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਆ, ਉਹ ਕਿੱਥੋਂ ਕੁ ਤੱਕ ਆਪਣਾ ਜਿਹੜਾ ਆਧਾਰ ਹੈ ਉਹ ਪੰਜਾਬ ਵਿੱਚ ਬਣਾ ਸਕੂ?
ਦੇਖੋ ਚਾਹਲ ਸਾਹਿਬ, ਇਹ ਕਹਿਣਾ ਤਾਂ ਔਖਾ ਹੈ akali dal ਆਧਾਰ ਕਿੱਦਾਂ ਬਣਾ ਸਕੂਗੀ, ਕਿਉਂਕਿ akali dal ਦੀ ਜਿਹੜੀ ਪੂਰੀ ਪੋਲਿਟਿਕਸ ਰਹੀ ਹੈ ਉਹ ਪੰਥਕ ਪੋਲਿਟਿਕਸ ਦੇ ਉੱਤੇ ਡਿਪੈਂਡੈਂਟ ਰਹੀ ਹੈ ਹੁਣ ਤੱਕ।
ਹੂੰ ਹੂੰ
ਸੁਖਬੀਰ ਬਾਦਲ ਨੇ ਮੈਨੂੰ ਲੱਗਦਾ ਜੋ ਜੇ ਤੁਸੀਂ ਪਿਛਲੇ 2007 17 ਤੋਂ ਬਾਅਦ ਤੁਸੀਂ ਪਾਰਟੀ ਦੀਆਂ ਜਿਹੜੀਆਂ ਪੋਲ ਦੇ ਨਤੀਜੇ ਨੂੰ ਐਨਾਲਿਸਿਸ ਕਰੋ ਤਾਂ akali dal ਨੇ ਬਹੁਤ ਵੱਡਾ ਜਿਹੜਾ ਬੇਸ, ਟ੍ਰੈਡੀਸ਼ਨਲ ਬੇਸ ਉਹਨਾਂ ਦਾ ਪਿੰਡਾਂ ਦੇ ਵਿੱਚ ਹੁੰਦਾ ਸੀ, ਉਹ ਖੋਇਆ, ਇਹ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ।
ਨਹੀਂ, ਬਿਲਕੁਲ ਠੀਕ।
ਉਸ ਤੋਂ ਬਾਅਦ ਪਹਿਲਾਂ ਕੀ ਹੁੰਦਾ ਸੀ ਕਿ bjp ਦੇ ਨਾਲ ਇੱਕ akali dal ਦਾ ਗੱਠਜੋੜ ਹੁੰਦਾ ਸੀ, ਜਿਹਦੇ ਨਾਲ ਇੱਕ ਉਹਨਾਂ ਦਾ ਸ਼ਹਿਰਾਂ ਦੇ ਵਿੱਚੋਂ ਤੇ ਰੂਰਲ ਦੋਨਾਂ ਦੇ ਵਿੱਚੋਂ ਮਿਲ ਕੇ ਕੁਛ ਨਾ ਕੁਛ ਇੱਕ ਚੰਗਾ ਮਾਰਜਨ ਵੋਟਾਂ ਦਾ ਲੈ ਕੇ ਜਾਂਦੇ ਸਨ। ਸੋ bjp ਨਾਲ ਵੀ ਸਿੰਘ ਫਸੇ ਹੋਏ ਨੇ ਕਾਫੀ ਦੇਰ ਤੋਂ।
ਹਾਂਜੀ।
ਕਿਸਾਨ ਅੰਦੋਲਨ ਤੋਂ ਬਾਅਦ ਮਜਬੂਰੀ 'ਚ akali dal ਨੂੰ ਜਿਹੜਾ ਬਾਹਰ ਜਾਣਾ ਪਿਆ ਗੱਠਜੋੜ ਤੋਂ।
ਹਾਂਜੀ।
ਸੋ ਉਹ ਚੀਜ਼ਾਂ ਹੈਗੀਆਂ ਨੇ, ਪਰੰਤੂ ਜੇ ਮੈਂ ਦੇਖਾਂ ਕਿ ਇਮੀਡੀਏਟਲੀ akali dal ਆਪਣੇ ਆਧਾਰ ਨੂੰ ਵਾਪਸ ਲੈ ਲੇਗਾ, ਕਿਉਂਕਿ ਦੇਖੋ ਚਾਹਲ ਸਾਹਿਬ, ਇਹ ਨਾ ਹੁਣ ਜਿਹੜਾ ਪੰਜਾਬ ਦੀ ਡੈਮੋਗ੍ਰਾਫੀ ਵੀ ਬੜੀ ਚੇਂਜ ਹੋਈ ਹੈ, ਹੁਣ ਵੋਟਾਂ ਵੀ ਵੱਧ ਗਈਆਂ, ਵੋਟਰਸ ਦੇ ਨੰਬਰ ਵੀ ਵੱਧ ਗਏ, ਤੇ ਤੁਸੀਂ ਦੇਖੋ ਕਿ ਜਿਹੜਾ ਇਹਦਾ ਟ੍ਰੈਡੀਸ਼ਨਲ ਵੋਟ ਬੈਂਕ ਰਿਹਾ ਹੈ akali dal ਦਾ, ਉਹ ਮੋਸਟਲੀ ਰੂਰਲ ਏਰੀਆਜ਼ ਦੇ ਵਿੱਚ ਰਿਹਾ akali dal ਦਾ, ਤੇ ਜਿਹੜੀ ਕਿਸਾਨੀ ਨਾਲ ਜੁੜੇ ਹੋਏ ਲੋਕ ਸਨ ਉਹ akali dal ਦੇ ਨਾਲ ਬਹੁਤ ਜ਼ਿਆਦਾ ਜੁੜੇ ਰਹੇ ਨੇ।
ਹੂੰ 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 ਹੂੰ
ਪਰੰਤੂ ਪਿਛਲੇ ਕੁਝ ਸਾਲਾਂ ਤੋਂ akali dal ਦੀਆਂ ਵੀ ਜਿਹੜੀਆਂ ਜਿਵੇਂ Congress ਦੇ ਅਕਸਰ ਇੱਕ Congress ਦੇ ਦੋਸ਼ ਲਾ ਦਿੰਦੇ ਆ ਕਿ ਜੀ ਪਰਿਵਾਰਕ ਪਾਰਟੀ ਹੈ, ਪਰੰਤੂ akali dal ਨੂੰ ਵੀ ਥੋੜ੍ਹਾ ਜਿਹਾ ਇਹਦੇ ਬਾਰੇ I think ਸੋਚਣਾ ਚਾਹੀਦਾ ਸੀ। ਉਹਨਾਂ ਨੇ ਵੀ ਕੋਈ ਬਹੁਤਾ ਇਹਦੇ ਤੇ ਕੋਈ ਸੁਧਾਰ ਕਰਨ ਦੀ ਕੋਈ ਬਹੁਤੀ ਕੋਸ਼ਿਸ਼ ਨਹੀਂ ਕੀਤੀ। ਸੁਖਬੀਰ ਬਾਦਲ ਕਾਫੀ ਦੇਰ ਤੋਂ ਪ੍ਰਧਾਨ ਨੇ, ਹੁਣ ਪਿੱਛੇ ਜਿਹੇ ਜਦੋਂ ਰੌਲਾ ਪਿਆ ਤੇ ਫਿਰ ਥੋੜ੍ਹਾ ਜਿਹਾ ਵਿੱਚ ਕੋਈ ਹੋਰ ਬਣ ਗਏ, ਵਿੱਚ ਹੀ ਫਿਰ ਜਿਹੜੇ ਮੁੱਦੇ ਸਨ, ਮਤਲਬ ਪੰਥਕ ਮੁੱਦੇ ਸਨ, ਉਹਨਾਂ ਦੇ ਉੱਤੇ ਬਹੁਤੇ ਖਰੇ ਨਹੀਂ ਉਤਰ ਪਾਏ ਉਹ। ਸੋ ਇਹ ਚੀਜ਼ਾਂ ਬਹੁਤ ਉਹਨਾਂ ਦੇ ਅਗੇਂਸਟ ਗਈਆਂ ਨੇ, ਉਹ ਬੜੀਆਂ ਅਗੇਂਸਟ ਗਈਆਂ ਨੇ।
ਹਾਂਜੀ। ਠੀਕ ਠੀਕ।
ਸੋ ਉਹ ਮੈਨੂੰ ਲੱਗਦਾ ਵੀ ਇਮੀਡੀਏਟਲੀ ਪਾਰਟੀ ਨੂੰ ਜੇ ਉਹਨਾਂ ਨੇ ਆਧਾਰ ਆਪਣਾ ਜਿਹੜਾ ਵੋਟ ਬੈਂਕ ਵਾਪਸ ਲੈਣਾ, ਤਾਂ ਉਹਨਾਂ ਨੂੰ ਹੁਣ ਤੋਂ, ਮਤਲਬ 2025 ਜੂਨ ਚੱਲ ਰਿਹਾ, 2.5 ਸਾਲ ਪਏ ਨੇ, ਹੁਣ ਤੋਂ ਉਹਨਾਂ ਨੂੰ ਗਰਾਊਂਡ ਦੇ ਵਿੱਚ ਉਤਰ ਕੇ ਲੋਕਾਂ ਦੇ ਨਾਲ ਹੁਣ ਤੋਂ ਮਿਹਨਤ ਕਰਨੀ ਪਏਗੀ।
ਚਲੋ। ਹਾਂਜੀ। ਠੀਕ ਹੈ ਜੀ, ਠੀਕ ਹੈ।
ਇਹ ਨਹੀਂ ਹੈ ਜਿਵੇਂ ਕਿ ਇਲੈਕਸ਼ਨ ਤੋਂ ਪਹਿਲਾਂ ਆਏ, 6 ਮਹੀਨੇ ਇੱਕ ਪਹਿਲਾਂ ਏਜੰਸੀ ਹਾਇਰ ਕਰ ਲਈ, ਉਹ ਫਿਰ ਪੋਲ ਆਪਣਾ ਉਹ ਕਰੀ ਜਾਂਦੇ ਨੇ ਜੀ, ਆਪਣਾ ਸਟੈਟਿਸਟਿਕਸ ਦੇਈ ਜਾਂਦੇ ਨੇ ਕਿ ਇੱਥੇ ਇੰਨੀ ਪਰਸੈਂਟੇਜ ਵੋਟ ਹੈ, ਇੱਥੇ ਆਹ ਕਾਸਟ ਦੀ ਵੋਟ ਹੈ, ਇੱਥੇ ਆਹ ਧਰਮ, ਉਹ ਚੀਜ਼ਾਂ ਨਾ ਹੁਣ ਪੰਜਾਬ ਦੇ ਵਿੱਚ akali dal ਨੂੰ ਦੇ ਸਰਵਾਈਵਲ ਲਈ ਬਹੁਤੀਆਂ ਇੰਪੋਰਟੈਂਟ ਨਹੀਂ ਲੱਗਦੀਆਂ ਮੈਨੂੰ। You have to go to the people.
ਚਲੋ ਜਗਦੀਪ ਜੀ, ਆਪਾਂ ਇਹਦੇ ਨਾਲ ਹੀ ਅੱਜ ਦਾ ਸ਼ੋਅ ਇੱਥੇ ਹੀ ਸਮਾਪਤ ਕਰਦੇ ਹਾਂ। ਕੱਲ੍ਹ ਨੂੰ ਫੇਰ ਆਪਾਂ ਨਵਾਂ ਸ਼ੋਅ ਕਿਸੇ ਹੋਰ ਵਿਸ਼ੇ ਦੇ ਨਾਲ ਲੈ ਕੇ ਆਵਾਂਗੇ। ਤਦ ਤੱਕ ਲਈ ਆਗਿਆ ਦਿਓ। Thank you very much, thank you.
ਧੰਨਵਾਦ ਚਾਹਲ ਸਾਹਿਬ ਤੁਹਾਡਾ।